ਲਿਓ, ਦੱਸ ਦਿਓ ਜਦੋਂ ਹੋਇਆ। ਲਓ ਜੀ, ਅੱਜ ਕਰਤਾ। ਅੱਜ ਹੈਗੀ ਆ ਤਰੀਕ 24, 24 ਤਰੀਕ ਨੂੰ ਮੂੰਗੀ ਵਾਢੀ ਦਾ ਕੰਮ ਸ਼ੁਰੂ ਕਰਤਾ ਆਪਾਂ। ਦੇਖ ਲਓ, ਕੋਈ ਦਾਣਾ ਨਹੀਂ ਥੱਲੇ, ਕੋਈ ਕੁਛ ਨਹੀਂ ਹੈਗਾ। ਨਾ ਰੀਲ ਦੇ ਇਹਦੀਆਂ ਮੌਜਾਂ ਨੇ ਨਾ ਵੀ ਜਿਹੜੀ ਉੱਤੋਂ ਬੈਠਿਆਂ ਦੀ ਰੀਲ ਦੇ ਚੱਕਰ ਘਟ ਜਾਂਦੇ ਆ, ਉਹ ਨਜ਼ਾਰਾ ਨਹੀਂ ਹੈਗਾ ਇਹਦੇ ਵਰਗਾ। ਠੀਕ ਨੀ? ਸਫਾਈ ਵੀ ਬਹੁਤ ਹੋਊਗੀ ਮੂੰਗੀ ਦੀ, ਬਹੁਤ ਵਧੀਆ ਸਫਾਈ ਹੋਊ। ਇਹ ਅੰਕਲ ਹੋਣਾਂ ਦੀ ਮੈਂ ਗੱਲ ਕਰਦਾ ਹੁੰਦਾ। ਆਹ ਦੇਖ ਲਓ, ਫੋਰਡ ਟਰੈਕਟਰ ਆ, ਇਹਦੇ ਨਾਲ ਹੀ ਪਲਾਉ ਫੇਰਦੇ ਆ, ਇਹਦੇ ਨਾਲ ਹੀ ਆਲੂ ਕਰਦੇ ਆ, 241 ਟਰੈਕਟਰ ਨਾਲ ਹੀ ਰੋਟਾਵੇਟਰ ਫੇਰਦੇ ਆ। ਇਹ ਦੇਖ ਲਓ, ਆਹੀ 3600 ਫੋਰਡ ਆ, ਇਹਦੇ ਨਾਲ ਪਲਾਉ ਫੇਰਦੇ ਆ ਤੇ ਇਹਨਾਂ ਕੋਲੇ ਮੈਸੀ ਆ 241, ਉਹਦੇ ਨਾਲ ਰੋਟਾਵੇਟਰ ਫੇਰਦੇ ਆ। ਕਿਸੇ ਚੀਜ਼ ਨੂੰ ਇਹ ਵੀ ਅੱਗ ਨਹੀਂ ਲਾਉਂਦੇ ਅੰਕਲ, ਦੇਖ ਲੈ ਵੀ ਬਿਲਕੁਲ ਵੀ। ਹਾਂ, ਤੇ ਖੇਤੀ ਚਲੋ ਘਰ ਦੀ ਘਰ ਦੀ ਕਰਦੇ ਆ ਇਹ ਖੇਤੀ ਤੇ, ਪਰ ਉਹ ਜਿਹੜੇ ਵੀਰ ਕਹਿ ਦਿੰਦੇ ਨਾ ਸਾਡੇ ਕੋਲ ਟਰੈਕਟਰ ਛੋਟੇ ਆ ਜਾਂ ਫਲਾਨਾ ਹਨਾ, ਐਦਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਨਾ। ਹੁਣ ਆਹ 3600 ਤਾਂ ਹਰੇਕ ਦੇ, ਜਿੱਡਾ 3600 ਦੀ ਪਾਵਰ ਆ, ਇਹਦੇ ਨਾਲ ਦਾ ਟਰੈਕਟਰ ਤਾਂ ਹਰੇਕ ਦੇ ਘਰੇ ਹੀ ਹੈਗਾ ਨਾ, ਤੇ 241 ਮੈਸੀ ਵਾਲਾ ਵੀ ਹਰੇਕ ਦੇ ਘਰੇ ਹੈਗਾ ਨਾ। ਦੋਨਾਂ 'ਚ ਕੋਈ ਵੀ ਫੋਰ ਵੀਲ ਨਹੀਂ ਹੈਗਾ। ਸੋ ਦੇਖ ਲਓ ਵੀ ਜਿੰਨੇ ਕੁ ਅੰਕਲ ਹੋਣੀ ਆਲੂ ਲਾਉਂਦੇ ਆ, ਆਲੂ ਵੀ ਲਾਉਂਦੇ ਆ, ਭਿੰਡੀ ਵੀ ਲਾਉਂਦੇ ਆ। ਸਾਡੇ ਪਿੰਡ 'ਚ ਸਭ ਤੋਂ ਪਹਿਲਾਂ ਦੇ ਆਲੂ ਇਹ ਲਾਉਂਦੇ ਆ, ਇਹ ਪਰਿਵਾਰ ਆ ਵੀ ਜਿਹੜਾ ਆਲੂ ਸਭ ਤੋਂ ਪਹਿਲਾਂ ਦੇ ਲਾਉਂਦਾ। ਤੇ ਉਹ ਦੇਖ ਲਓ ਫੋਰਡ ਚੱਲਦਾ, ਪੁਰਾਣਾ ਫੋਰਡ ਆ, ਇਹਦੇ ਨਾਲ ਪਲਾਉ ਫੇਰਦੇ ਆ ਤੇ ਮੈਸੀ ਮਗਰ ਇਹਨਾਂ ਦਾ ਰੋਟਾਵੇਟਰ ਪਾਇਆ ਹੁੰਦਾ, ਦੇਖ ਲਓ। ਤੇ ਪਲਾਉ ਫੇਰ ਕੇ ਆਲੂ ਲਾਉਂਦੇ ਆ। ਤੇ ਹੋਰ ਦੱਸੋ, ਐਦੂੰ ਹੋਰ ਆਪਾਂ, ਐਦੂੰ ਤਾਂ ਵੱਡੇ ਸਾਰਿਆਂ ਕੋਲੇ ਟਰੈਕਟਰ ਆ ਭਰਾਵਾ। ਇਹੋ ਜਿਹੇ ਟਰੈਕਟਰ ਤਾਂ ਵੀ ਐਡੀ ਪਾਵਰ ਦੇ ਟਰੈਕਟਰ ਤਾਂ ਸਾਰਿਆਂ ਕੋਲੇ ਆ, ਠੀਕ ਨੀ? ਆ ਹੁਣ ਇਹਨਾਂ ਨੇ, ਅੰਕਲ ਹੋਣਾਂ ਨੇ ਇਹ 'ਚ ਵਾਹ ਕੇ ਮੂੰਗੀ ਰੌਣੀ ਕਰਨੀ ਆ, ਰੌਣੀ ਕਰਕੇ ਇਹ 'ਚ ਭਿੰਡੀ ਬੀਜਣੀ ਆ, ਤਾਂ ਕਰਕੇ ਥੋੜ੍ਹੀ ਛੇਤੀ ਵੱਢ ਲਈ ਮੂੰਗੀ, ਪਰ ਇਹਨਾਂ ਦੀ ਅਗੇਤੀ ਲੱਗੀ ਸੀ ਮੂੰਗੀ ਕਾਫੀ। ਇਹ ਅੰਕਲ ਹੋਣਾਂ ਨੇ ਜਗਰਾਉਂ ਮੰਡੀ 'ਚ ਹੀ ਭੇਜਣੀ ਆ ਸਿੱਧੀ, ਤੇ ਹੋਣੀ ਤਾਂ ਥੋੜ੍ਹੀ ਜਿਹੀ ਆ, ਤਾਂ ਕਰਕੇ ਅੰਕਲ ਹੋਣੀ ਕਹਿੰਦੇ ਵੀ ਟੈਂਪੂ ਮੰਗਾ ਲਿਆ, ਆਪਣੇ ਪਿੰਡ ਦਾ ਹੀ ਆ ਬੰਦਾ, ਦੇਖ ਲਓ। ਇਹ ਇੱਕ ਭਿੰਡੀ ਲੈ ਕੇ ਜਾਂਦੇ ਆ। ਅੰਕਲ ਕਹਿੰਦਾ ਹੁਣੀ ਇੱਥੋਂ ਭੇਜ ਹੀ ਦੇਣੀ ਆ, ਟਰਾਲੀ 'ਚ ਕਿੱਥੇ ਲੱਦਾਂਗੇ, ਵੀ 1000 ਰੁਪਏ ਦਾ ਟਰਾਲੀ ਤੇਲ ਖਾ ਜਾਂਦੀ ਆ, 1000-1200 ਹੀ ਇਹਨੇ ਲੈਣਾ, ਇਹਨੇ ਟਰੈਕਟਰ ਟਰਾਲੀ ਨਾਲੋਂ ਬਾਹਲੀ ਛੇਤੀ ਪਹੁੰਚ ਜਾਣਾ, ਇਹ ਚੱਕਰ। ਜੇ ਸਲਾਬ ਨਾ ਹੁੰਦੀ ਫੇਰ ਤਾਂ ਜਮਾ ਹੀ ਨਹੀਂ ਸੀ ਕੁਛ ਹੋਣਾ। ਪੂਰੀ ਵਧੀਆ ਕਰਤੀ। ਦੇਖੋ ਵੀਰੇ, ਭਿੰਡੀ ਕਿੰਨੀ ਸੋਹਣੀ ਹਰੀ ਹੋਈ ਆ, ਪੂਰੀ ਐਨ ਰੰਗ ਬੰਨ੍ਹੇ ਆ ਭਿੰਡੀ ਨੇ, ਇੰਨੀ ਸੋਹਣੀ ਹਰੀ ਹੋਈ ਆ, ਦੇਖੋ ਪੂਰੀ ਨਜ਼ਾਰੇਦਾਰ, ਠੀਕ ਨੀ? ਐਨ ਪੂਰੀ ਧਾਰੀਆਂ ਬੰਨ੍ਹੀ ਖੜੀ ਆ।
ਵਿੱਚ ਵੀਰਾਂ ਦੇ ਮੈਸੇਜ ਆਏ ਸੀ ਕਿ ਵੀਰੇ ਬੈੱਡ ਨਹੀਂ ਵਧੀਆ ਬਣਦਾ। ਵੀਰੇ, ਭਿੰਡੀ ਨੂੰ ਨਾ ਬੈੱਡ ਦੀ ਨਹੀਂ ਲੋੜ ਹੁੰਦੀ, ਕਿਉਂਕਿ ਇਹ ਤਾਂ ਗਡਾਈ ਕਰ ਕਰਕੇ ਖਤਮ ਤਾਂ ਕਰ ਦੇਣਾ ਆਪਾਂ। ਭਿੰਡੀ ਨੂੰ ਨਹੀਂ ਬੈੱਡ ਦੀ ਲੋੜ ਹੁੰਦੀ, ਭਿੰਡੀ ਇਦਾਂ ਹੀ ਠੀਕ ਆ। ਭਿੰਡੀ ਦਾ ਤਾਂ ਬਸ ਇਹ ਤਾਂ ਆਪਾਂ ਇੱਕ ਪਾਣੀ ਲਾਉਣਾ ਹੁੰਦਾ ਤਾਂ ਬੈੱਡ ਬਣਾਉਣਾ ਪੈਂਦਾ ਆਪਾਂ ਨੂੰ, ਨਹੀਂ ਤਾਂ ਜੇ ਰੌਣੀ ਕਰੀ ਹੁੰਦੀ ਅੱਗੇ ਦੂਜੀਆਂ ਮਸ਼ੀਨਾਂ ਨਾਲ ਥੱਲੇ ਹੀ ਬੀਜਦੇ ਹੁੰਦੇ ਸੀ, ਪਰ ਉਹਦੇ ਵਿੱਚ ਐਕੂਰੇਸੀ ਇੰਨੀ ਨਹੀਂ ਸੀ ਹੁੰਦੀ ਜਿੰਨੀ ਇਹਦੇ ਵਿੱਚ ਹੁਣ ਇਹ ਮਸ਼ੀਨਾਂ ਦੇ ਵਿੱਚ ਆਉਂਦੀ ਆ, ਨਿਊਮੈਟਿਕ ਪਲਾਂਟਰ ਦੇ ਵਿੱਚ। ਜਿਵੇਂ ਦੇਖੋ, ਸੇਮ ਦੂਰੀ ਆ, ਠੀਕ ਨੀ? ਲੈ, ਇਹਦੇ ਵਿੱਚ ਸੀਡ ਨਹੀਂ ਖਰਾਬ ਹੁੰਦਾ, ਇਹ ਚੱਕਰ। ਸਾਰਾ ਪੂਰਾ ਸੋਹਣੇ ਹਰੇ ਹੋਏ ਆ। ਜਮਾਂ ਹੀ ਸੁੱਕੇ 'ਚ ਬੀਜਿਆ ਸੀ ਨਾ, ਗਰਦੇ ਉੜਦੇ 'ਚ, ਤੇ ਉਦੋਂ ਬਾਅਦ ਆਪਾਂ ਪਾਣੀ ਲਾਤਾ। ਪਾਣੀ ਲਾ ਕੇ ਦੇਖੋ ਕਿੰਨੀ ਸੋਹਣੀ ਹਰੀ ਹੋਈ ਭਿੰਡੀ, ਬਹੁਤ ਸੋਹਣੀ ਹਰੀ। ਕਿਉਂਕਿ ਨਾ ਕਾਫੀ ਜਗ੍ਹਾ ਦੇ ਵਿੱਚ ਭਿੰਡੀ ਦੀ ਲਾਗਤ ਵੀ ਵਧ ਗਈ ਆ, ਲੱਗਣ ਲੱਗ ਗਈ। ਅੱਗੇ ਭਿੰਡੀ ਇੰਨੀ ਲੱਗਦੀ ਨਹੀਂ ਸੀ ਹੁੰਦੀ, ਹੁਣ ਭਿੰਡੀ ਲੱਗਣ ਲੱਗ ਗਈ ਜ਼ਿਆਦੇ, ਕਿਉਂਕਿ ਭਿੰਡੀ ਦੀ ਖਪਤ ਨਹੀਂ ਨਾ ਹੁੰਦੀ ਬਹੁਤ ਜ਼ਿਆਦੇ ਕਿ ਜਿਵੇਂ ਦੂਜੀਆਂ ਸਬਜ਼ੀਆਂ ਦੀ ਖਪਤ ਹੁੰਦੀ। ਤਾਂ ਕਰਕੇ ਹੁਣ ਬਸ ਇਹਦਾ ਥੋੜ੍ਹਾ ਜਿਹਾ ਟਾਈਮ ਹੀ ਆ, ਇਹਨੇ ਖਤਮ ਹੋ ਜਾਣਾ ਲੱਗਣੋਂ, ਕਿਉਂਕਿ ਰੇਟ ਮੰਦੇ ਹੋਣ ਲੱਗ ਜਾਣੇ ਇਹਦੇ ਜਮਾਂ ਹੀ। ਇਹ ਜਿੱਥੇ ਤੱਕ ਮਸ਼ੀਨ ਬੀਜਦੀ ਹੁੰਦੀ, ਉੱਥੇ ਤੱਕ ਮਸ਼ੀਨ ਨਾਲ ਬੀਜਿਆ, ਬਾਕੀ ਗਾਹਾਂ ਬੈੱਡ ਹੱਥ ਨਾਲ ਲਾਇਆ ਸੀ ਸਿਰੇ ਬੰਦਿਆਂ ਨੇ, ਤੇ ਫਿਰ ਉਹ ਹੱਥ ਨਾਲ ਬੀਜ ਲਾਤਾ ਸੀ। ਇਹ ਤਾਂ ਸਿਰੇ ਐਵੇਂ ਲਾ ਦਈਦਾ, ਕਿਉਂਕਿ ਵੀ ਜਦੋਂ ਬੁੜੀਆਂ ਤੋੜਦੀਆਂ, ਫਿਰ ਐ ਸਿਰੇ ਨੂੰ ਹੀ ਨਿਕਲ ਆਉਂਦੀਆਂ। ਇਹ ਚੱਕਰ ਦੇ ਵਿੱਚ ਸਿਰੇ ਸਿੱਧੇ ਹੀ ਰੱਖੀਦੇ ਆ। ਲਾਉਣ ਨੂੰ ਤਾਂ ਡੰਡੀ ਵੀ ਲਾ ਸਕਦੇ ਆ, ਫਿਰ ਬੁੜੀਆਂ ਨੂੰ ਬਾਹਰ ਨਿਕਲਣਾ ਔਖਾ ਹੋ ਜਾਂਦਾ ਤੇ ਨਾਲੇ ਜਿਹੜਾ ਗੱਟੂ ਚੱਕਦਾ ਬੰਦਾ, ਉਹਨੂੰ ਔਖਾ ਹੋ ਜਾਂਦਾ। ਤੇ ਇੱਥੇ ਵੀ ਇੰਤਜ਼ਾਮ ਕਰਤਾ ਸਾਰਾ ਭਿੰਡੀ ਭੁੰਡੀ ਰੱਖਣ ਦਾ। ਆਹ ਪੈਪਾਂ ਪਾਤੀਆਂ, ਇਹਨੂੰ ਭਰ ਦੇਣਾ ਆਪਾਂ ਪਾਣੀ ਨਾਲ। ਤੇ ਜਾਮਣ ਨੂੰ ਬਹੁਤ ਫਲ ਆਇਆ ਹੋਇਆ। ਲਓ ਜੀ, ਚੱਲਦਾ ਕੰਮ ਪਨੀਰੀ ਦਾ ਤੇ ਰੱਖੀ ਜਾਂਦੇ ਆ ਪਨੀਰੀ ਬੀਜ ਬੀਜ ਕੇ। ਆਹ ਤੇ ਟਰੇਆਂ ਰੱਖੀਆਂ ਆ। ਜਿਹੜੀ ਟਰੇ 'ਚ ਘੱਟ ਹਰੀ ਹੋਈ ਆ ਨਾ, ਇਹ ਜਿਹੜੀ ਸਭ ਤੋਂ ਉੱਪਰ ਨਹੀਂ ਪਈ ਹੁੰਦੀ, ਉਹ ਟਰੇ ਹੁੰਦੀ ਆ ਕਿ ਉਹ ਪਾਣੀ ਤਾਂ ਚਲੋ ਪਾਈਦਾ, ਪਰ ਉਹ ਸੁੱਕ ਜਾਂਦੀ ਆ, ਸੁੱਕਣ ਨਾਲ ਘੱਟ ਹਰੀ ਹੁੰਦੀ ਆ। ਹੁਣ ਜਿਵੇਂ ਪਾਣੀ ਭਰਨਾ ਤਾਂ ਉਹ ਪਾਣੀ ਭਰੇ ਤੋਂ ਬਾਅਦ ਫਿਰ ਹਰੀ ਹੋ ਜਾਂਦੀ ਹੈ, ਕੋਈ ਦਿੱਕਤ ਨਹੀਂ ਆਉਂਦੀ। ਇਹ 1750 ਟਰੇ ਆ ਤੇ ਦੇਖ ਲਓ, ਜਿਵੇਂ 20 ਕਿੱਲੇ ਦਾ ਹੋ ਜਾਣਾ ਇਹ, 20 ਕਿੱਲੇ ਤੋਂ ਉੱਪਰ ਹੋ ਜਾਣੀ ਆ।
ਹਾਂ, 20 ਕਿੱਲੇ ਤੋਂ ਉੱਪਰ ਹੋ ਜਾਣੀ ਆ, ਜਿਵੇਂ 7500 ਟਰੇ ਲੱਗਣੀ ਆ 10 ਕਿੱਲੇ, ਜਿੰਨਾ ਆਹ ਮੰਨ ਲੈ 20 ਕਿੱਲਿਆਂ ਤੋਂ ਉੱਪਰ। ਇਹ ਆਪਣੀ 225 ਕਿੱਲੇ ਦੀ ਪਨੀਰੀ ਹੋ ਜਾਣੀ ਆ ਟਰੇਆਂ ਟਰੇਆਂ ਵਾਲੀ। ਤੇ ਜਿਹੜੀ ਆਪਾਂ ਪਹਿਲੇ ਦਿਨਾਂ 'ਚ ਬੀਜੀ ਹੋਈ ਆ ਪਨੀਰੀ, ਉਹ ਆਪਾਂ ਦੁਬਾਰਾ ਖਾਲੀ ਕਰ ਦੇਣਾ ਖੇਤ। ਉਹ ਦੁਬਾਰਾ ਉਹਨੂੰ ਰਿਪੀਟ ਕਰ ਦਾਂਗੇ ਜਦੋਂ ਆਪਣਾ ਸੀਜ਼ਨ ਚੱਲਿਆ ਨਾ। ਜਦੋਂ ਆਪਣਾ ਸੀਜ਼ਨ ਚੱਲਿਆ, ਉਦੋਂ ਆਪਾਂ ਦੁਬਾਰਾ ਰਿਪੀਟ ਉਹਨੂੰ ਕਰ ਦੇਣਾ ਕਿ ਦੁਬਾਰਾ ਭਰਾਂਗੇ। ਜਿੱਦਣ ਉਹ ਪਹਿਲੀ ਖਾਲੀ ਕਰਤੀ, ਉਹ ਪਹਿਲਾਂ ਉਹੀ ਖਾਲੀ ਕਰਵਾਉਣੀ ਆ, ਉਹੀ ਝੋਨਾ ਲਾ ਕੇ ਉਹ ਖਾਲੀ ਕਰ ਦੇਣੀ ਆਪਾਂ। ਤੇ ਮਿੱਟੀ ਛਾਣ ਕੇ ਆਪਾਂ ਰੱਖ ਹੀ ਲੈਣੀ ਆ। ਮਿੱਟੀ ਛਾਣ ਕੇ ਉਹਨੂੰ ਰਿਪੀਟ ਕਰਵਾ ਦੇਣਾ ਦੁਬਾਰਾ ਭਰਨ ਦਾ। ਤੇ ਜਦੋਂ ਦੁਬਾਰਾ ਭਰੀ ਗਈ, ਬਸ ਫੇਰ ਆਪਣਾ ਤਕਰੀਬਨ ਨੇੜੇ ਹੋ ਜਾਣਾ, ਕਿਉਂਕਿ ਜੇ 300 ਕਿੱਲਾ ਮਸ਼ੀਨ ਨਾਲ ਲੱਗ ਗਿਆ ਜਾਂ ਮਸ਼ੀਨ ਨਾਲ 250, 275 ਕਿੱਲਾ ਲੱਗ ਗਿਆ, ਬਸ ਬੱਲੇ ਬੱਲੇ ਆ। ਅੱਗੇ ਵੀ ਇੰਨਾ ਕੁ ਲੱਗ ਜਾਂਦਾ। ਤੇ ਬਾਕੀ ਚਲੋ ਜਿਹੜੇ ਆਪਣੇ ਬੰਦੇ ਕੰਮ ਤੇ ਆਉਂਦੇ ਆ ਬਾਈ, ਪੱਕੇ ਆ, ਉਹਨਾਂ ਨੂੰ ਵੀ ਕੰਮ ਦੇਣਾ ਜ਼ਰੂਰੀ ਆ, ਕਿਉਂਕਿ ਫਿਰ ਜ਼ਰੂਰੀ ਆ ਉਹਨਾਂ ਨੂੰ ਕੰਮ ਦੇਣਾ ਬਾਈ, ਹਮੇਸ਼ਾ, ਹਮੇਸ਼ਾ, ਹਮੇਸ਼ਾ। ਉਹਨਾਂ ਬਿਨਾਂ ਵੀ ਨਹੀਂ ਸਰਦਾ, ਉਹਨਾਂ ਨੂੰ ਜ਼ਰੂਰੀ ਆ ਬਾਈ ਕੰਮ ਦੇਣਾ ਬਹੁਤ। ਜਿੰਨਾ ਮਸ਼ੀਨ ਨਾਲ ਲੱਗ ਗਿਆ, ਵੱਧ ਤੋਂ ਵੱਧ ਮਸ਼ੀਨ। ਐਤਕੀ ਤਾਂ ਹੀ ਤਾਂ ਟਰੇਆਂ ਹੀ ਰੱਖੀਆਂ ਕਿ ਟਰੇਆਂ ਵਾਲਾ ਕੰਮ ਹੀ ਕਰਿਆ, ਦੂਜੇ ਲੋਟ ਨਹੀਂ ਬੀਜਿਆ। ਆ ਜਿਹੜੀ ਆਪਾਂ ਨੂੰ ਪੁਰਾਣੀ ਟਰੇ ਮਿਲ ਗਈ ਨਾ, ਉਹਨੇ ਬਹੁਤ ਆਪਣਾ ਸਾਰਤਾ। ਆਪਾਂ ਨੂੰ 8000 ਦੇ ਨੇੜੇ ਟਰੇ ਮਿਲ ਗਈ ਪੁਰਾਣੀ, ਉਹਦੇ ਨਾਲ ਬਹੁਤ ਆਪਣਾ ਸਰ ਜਾਣਾ। ਤੇ 8000 ਘੱਟੋ ਘੱਟ 100 ਕਿੱਲੇ ਦੀ ਹੋ ਗਈ, 100, 125 ਕਿੱਲੇ ਦੀ ਆਪਣੇ ਕੋਲ ਪਹਿਲਾਂ ਸੀਗੀ। ਤੇ ਇੰਨੇ ਨਾਲ ਆਪਣਾ ਸਰ ਜਾਣਾ ਚਲੋ। ਤੇ ਦੁਬਾਰਾ ਰਿਪੀਟ ਕਰਕੇ ਬੀਜ ਲਾਂਗੇ। ਤੇ ਬਾਸਮਤੀ ਵੀ ਬੀਜ ਦੇਣੀ ਆਪਾਂ ਦੁਬਾਰਾ, ਥੋੜ੍ਹੀ ਜਿਹੀ ਬੀਜ ਲਾਂਗੇ 1500 ਨੂੰ, 5-10 ਕਿੱਲਿਆਂ ਦੀ, ਜੇ ਲਾਉਣੀ ਪੈ ਗਈ ਤਾਂ। ਤੇ ਬਸ ਇਹ ਤਾਂ ਐਂ ਹੁੰਦਾ ਕਿ ਥੋੜ੍ਹਾ ਬੀ ਘਰ ਦਾ ਹੋਵੇ, ਵੀ ਬੀ ਜ਼ਿਆਦੇ ਪੈਂਦਾ ਕਰਕੇ ਨਾ, ਬੀ ਮੁੱਲ ਲੈ ਕੇ ਬੀਜਣਾ ਬਹੁਤ ਔਖਾ ਲੱਗਦਾ। ਬੀ ਘਰ ਦਾ ਹੋਵੇ ਫੇਰ ਕੋਈ ਔਖਾ ਨਹੀਂ ਲੱਗਦਾ, ਇਹ ਚੱਕਰ ਆ। ਆਹ ਦੇ ਬਸ ਜਦੋਂ ਆਹ ਟਰੇ ਰੱਖਤੀ ਨਾ ਏਦਾਂ, ਇਹਨੂੰ ਪੂਰਾ ਕੱਲ੍ਹ ਨੂੰ ਸਾਰੀ ਦਿਹਾੜੀ ਇਹਨੂੰ ਨੰਗਾ ਨਹੀਂ ਹੋਣ ਦੇਣਾ ਪਾਣੀ ਤੋਂ, ਵੀ ਪੂਰਾ ਇਹਦੇ ਉੱਪਰ ਟਰੇ ਦੇ ਚਾੜ੍ਹ ਕੇ ਰੱਖਣਾ। ਹੁਣ ਜਿਵੇਂ ਹੁਣ ਉਹ ਸਾਰੇ ਕਿਆਰੇ ਭਰੇ ਖੜ੍ਹੇ ਆ, ਬਸ ਉੱਧਰੋਂ ਪਾਣੀ ਇੱਧਰ ਕੱਢ ਦੇਣਾ ਸਾਰਾ। ਉਹ ਤਾਂ ਕੱਢਣਾ ਕਿਉਂਕਿ ਚਲੋ ਉਹ ਖਾਲੀ ਹੋ ਜੂ, ਇਹ ਸਾਰਾ ਭਰ ਜੂ। ਸਵੇਰ ਨੂੰ ਕੱਲ੍ਹ ਨੂੰ ਇਹਨੇ ਹਰੇਵਾਈ ਮਾਰਨ ਲੱਗ ਜਾਣਾ ਪੂਰੀ ਵਧੀਆ। ਤੇ ਉਹ ਹੈਗਾ ਕਿ ਹਰੇਵਾਈ ਐਨ ਵਧੀਆ ਮਾਰਨ ਲੱਗ ਜਾਂਦੀ ਆ।
ਪੂਰੀ ਵਧੀਆ ਹਰੇਵਾਈ ਮਾਰੂਗੀ ਕੱਲ੍ਹ ਨੂੰ, ਪਰਸੋਂ ਨੂੰ ਪੂਰੀ ਜਮਾਂ ਹੀ ਲੱਗ ਜਾਂਦੀ ਆ। ਜਿਹੜੇ ਉਹ ਇੱਕ ਦੋ ਚਾਰ ਮੈਟ ਵਿੱਚ ਹਰੇ ਨਹੀਂ ਹੁੰਦੇ, ਉਹ ਵੀ ਹਰੇ ਹੋ ਜਾਣ। ਦੇਖ ਲਓ, ਠੰਡੇ ਮੌਸਮ ਦਾ ਇੰਨਾ ਫਰਕ ਆ ਕਿ ਉਹ ਜਿਹੜਾ ਪਰਲੇ ਪਾਸੇ ਕਿਆਰਾ ਨਾ, ਜਿਵੇਂ ਆਹ ਤਾਂ ਅੱਜ ਸਵੇਰੇ ਸਾਝਰੇ ਲਾਈ ਸੀ ਹਨਾ, ਤੇ ਉਹ ਜਿਹੜਾ ਪਰਲੇ ਪਾਸੇ ਹਰਾ ਵਾਈ ਦੀਂਹਦੀ ਆ, ਉਹ ਤੁਹਾਨੂੰ ਜਿਹੜੀ ਇਹ 'ਚ ਵੀਡੀਓ ਦਿਖੂਗੀ ਥੋੜਾ ਵਲੌਗ 'ਚ, ਜਿਹੜੀ ਪਹਿਲਾਂ ਵੀਡੀਓ ਰਾਤ ਰੱਖੀ ਸੀਗੀ। ਤੁਸੀਂ ਦੇਖ ਲਓ, ਅੱਜ ਮੌਸਮ ਠੰਡਾ ਕਰਕੇ ਉਹ ਹਰੇ ਵਾਈ ਐਨ ਪੂਰੀ ਮਾਰਨ ਲੱਗ ਗਏ ਉਹਦੇ। ਨਹੀਂ 2 ਦਿਨ ਲੱਗ ਜਾਂਦੇ ਆ ਹਰੇ ਵਾਈ ਮਾਰਨ ਨੂੰ, ਤੇ ਅੱਜ ਸਿਰਫ ਮੌਸਮ ਠੰਡਾ ਕਰਕੇ ਉਹ ਹਰੇ ਵਾਈ ਮਾਰਨ ਲੱਗ ਗਈ, ਇੱਕ ਦਿਨ 'ਚ ਹੀ ਹਰੇ ਵਾਈ ਮਾਰਨ ਲੱਗ ਗਈ, ਦੇਖ ਲਓ ਪੂਰੀ। ਤੇ ਹੁਣ ਅੱਜ ਆਹ ਰੱਖਣ ਲੱਗਿਆ ਤੇ ਆ ਬਹੁਤ ਟਰੇ ਰੱਖੀ ਜਾਣੀ। ਆਹ ਕਿਆਰਾ ਸਾਰਾ ਅੱਜ ਦਾ ਹੀ ਰੱਖ ਹੋਣਾ। ਤੇ ਰੋਜ਼ ਬਸ ਆਪਣੀ 1500-1600 ਟਰੇ ਰਹਿ ਗਈ ਬੀਜਣ ਵਾਲੀ, ਉਹ ਵੀ ਬੀਜ ਕੇ ਕੰਮ ਮੁਕਾ ਦੇਣਾ, ਟੈਨਸ਼ਨ ਫਰੀ ਹੋ ਜਾਣਾ ਬਸ। ਫਿਰ ਪਨੀਰੀਆਂ ਦਾ ਕੰਮ ਫਿਨਿਸ਼ ਹੋ ਜਾਣਾ ਤੇ ਫਿਰ ਕੋਈ ਹੋਰ ਨਹੀਂ ਪਨੀਰੀ ਦਾ ਕੰਮ ਰਹਿਣਾ। ਫਿਰ ਤਾਂ ਜਿਹੜੀ ਉਹ ਪਹਿਲਾਂ ਦੀ ਬੀਜੀ ਹੋਈ ਆ, ਜਿੱਦਣ ਉਹ ਖਾਲੀ ਹੋ ਗਏ ਮੈਟ, ਉਹ ਖਾਲੀ ਕਰਕੇ ਫਿਰ ਦੁਬਾਰਾ ਉਹਨਾਂ ਨੂੰ ਹੀ ਬੀਜਾਂਗੇ ਬਸ, ਹੋਰ ਕੁਛ ਨਹੀਂ। ਤੇ ਇੱਕ ਅੱਜ ਟਰੈਕਟਰਾਂ ਦੀ ਡਿਟੇਲਿੰਗ ਕਰਨ ਵਾਲੇ ਆਏ ਹੋਏ ਆ ਵੀਰ ਹੋਣੀ ਦੋਰਾਹੇ ਤੋਂ, ਤੇ ਬੜੇ ਸੋਹਣੇ ਟਰੈਕਟਰ ਬਣਾ ਤੇ ਯਾਰ, ਚਮਕਵਾ ਤੇ ਟਰੈਕਟਰ ਉਹਨਾਂ ਨੇ। ਬੋਲਟ ਦੀ ਵੀ ਕਰਵਾਤੀ ਮੈਂ, ਤੇ ਟਰੈਕਟਰ ਐਨ ਪੂਰੇ ਚਮਕ ਗਏ, ਸੋਹਣੇ ਬਣ ਗਏ, ਪਾਣੀ ਪੂਣੀ ਨਹੀਂ ਖੜਿਆ ਕਰੂ ਟਰੈਕਟਰਾਂ ਤੇ। ਸਾਰੇ ਟਰੈਕਟਰ ਨਾ ਐਨ ਪੂਰੇ ਨਵੇਂ ਨਵੇਂ ਨਿਕਲੇ, ਜਿਵੇਂ ਇਉਂ ਲੱਗਦਾ ਜਿਵੇਂ ਹੁਣੀ ਏਜੰਸੀ ਚੋਂ ਆਏ ਹੁੰਦੇ ਆ, ਇੰਨੀ ਸੋਹਣੀ ਹੋ ਗਈ ਡਿਟੇਲਿੰਗ। ਤੇ ਲਾਈਟ ਹੈ ਨਹੀਂ, ਬਹੁਤ ਸੋਹਣਾ ਬਣ ਗਿਆ ਟਰੈਕਟਰ, ਦੇਖੋ ਲੈ। ਇਹਦੇ ਨਾ ਮਗਰਾੜ ਤੇ ਆਪਾਂ ਟੇਪ ਕਰਵਾਈ ਹੋਈ ਸੀਗੀ ਵੀ ਰੰਗ ਲਹਿਣ ਤੋਂ, ਤੇ ਵੀਰੇ ਉਹਨਾਂ ਨੇ ਲਾਹ ਕੇ ਸਾਰਾ ਨਵਾਂ ਬਣਾ ਤਾ। ਤੇ ਉਹ ਟੇਪ ਬਹੁਤ ਭੈੜੀ ਲੱਗਦੀ ਸੀ, ਐਨ ਹੁਣ ਹੋ ਗਿਆ ਨਜ਼ਾਰੇਦਾਰ। ਸਾਰੇ ਟਰੈਕਟਰ ਕਰਵਾਤੇ ਆਪਾਂ, ਦੋ ਤਿੰਨ ਰਹਿ ਗਏ, ਇੱਕ ਜੌਂਡੀਅਰ 5310 ਵੀ ਕਰਵਾਉਣਾ ਤੇ ਇਹ ਤੇ ਵੀ ਹੋ ਗਿਆ। ਬਾਈ, ਆਹ ਟਰੈਕਟਰ ਦਾ ਰੰਗ ਸਭ ਤੋਂ ਟੌਪ ਤੇ ਆ। ਆਹ ਦੇਖ ਕਿੰਨਾ ਮੁਲਾਇਮ ਹੋ ਗਿਆ ਹਨਾ। ਇਹਦਾ ਰੰਗ ਇਉਂ ਟੌਪ ਤੇ ਬਾਈ, ਇਹਦਾ ਰੰਗ ਬਿਲਕੁਲ ਨਹੀਂ ਲਿਆ। ਆਹਾ 5630 ਦਾ ਰੰਗ ਇੰਨਾ ਕੁ ਲਹਿੰਦਾ ਵਾ, ਬਹੁਤ ਜ਼ਿਆਦਾ। ਇਹ 5630 ਦਾ, ਇਹਦਾ ਵੀ, ਇਹਦਾ ਬਹੁਤ ਲਿਆ। ਤੇ ਆਹ ਸਹੀ ਆ ਰੰਗ ਜਿਹੜਾ ਹੁਣ ਸਪੈਸ਼ਲ ਐਡੀਸ਼ਨ ਦੇ ਵਿੱਚ ਹੁਣ ਆਉਂਦਾ ਨਾ, ਇਹਦਾ ਰੰਗ ਸਹੀ ਆ। ਤੇ ਆਹ ਟਟੇ ਦਾ ਨਹੀਂ ਲਿਆ, ਆਹ ਬਹੁਤ ਸੋਹਣਾ, ਆਹ ਵੀ ਕਰਵਾਤਾ ਆਪਾਂ, ਦੇਖੋ ਚਮਕ ਗਿਆ ਨਾ ਪੂਰਾ, ਬਹੁਤ ਸੋਹਣਾ ਬਣਿਆ ਆਹ ਟਰੈਕਟਰ ਵੀ। ਕਿਉਂਕਿ ਇਹ ਤਾਂ ਨਗਰ ਕੀਰਤਨਾਂ ਤੇ ਹੀ ਰਹਿਣਾ, ਹੁਣ ਵੀ ਨਗਰ ਕੀਰਤਨ ਤੇ ਲੱਗਣਾ। ਮੁਲਾਇਮ ਹੋ ਗਿਆ ਐਨ ਪੂਰਾ, ਹੱਥ ਫੇਰੇ ਤੇ ਐਨ ਤਿਲਕਣ ਲੱਗ ਗਿਆ ਹੱਥ।
ਜਿਹੜਾ ਆਪਣਾ ਪਹਿਲਾਂ ਵਾਲਾ 5310 ਆ, 7 ਮਾਡਲ, ਉਹ ਵੀ ਕਰਵਾ ਦੇਣਾ ਆਪਾਂ। ਜੇ ਕਿਸੇ ਵੀ ਵੀਰ ਨੇ ਕਰਵਾਉਣੀ ਹੋਵੇ ਆਪਦੇ ਟਰੈਕਟਰ ਤੇ, 81462 94965 ਨੰਬਰ ਆ ਵੀਰ ਦਾ, ਤਾਂ ਤੁਸੀਂ ਵੀ ਕਰਵਾ ਸਕਦੇ ਹੋ। ਇੰਨਾ ਸੋਹਣਾ ਕੰਮ ਕਰਿਆ ਨਾ ਬਾਈ ਵੀਰਾਂ ਨੇ ਕਿ ਤੁਸੀਂ ਦੇਖ ਲਓ, ਹਨੇਰਾ ਵਾ, ਹਨੇਰੇ 'ਚ ਟਰੈਕਟਰ ਖੜਾ 9010 ਤੇ ਮੈਂ ਕਹਿੰਦਾ ਐਨ ਚਮਕਦਾ ਵਾ ਪੂਰਾ, ਇਉਂ ਲੱਗਦਾ ਜਿਵੇਂ ਅੱਜ ਹੀ ਨਵਾਂ ਆਇਆ ਹੁੰਦਾ, ਕਿਉਂਕਿ ਟਾਇਰ ਵੀ ਨਵੇਂ ਆ ਤੇ ਸ਼ੋ ਸ਼ੂ ਚਮਕਣ ਲੱਗ ਗਈ, ਝਰੀਟਾਂ ਝਰੂਟਾਂ ਸਾਰੀਆਂ ਚੱਕੀਆਂ ਗਈਆਂ ਬਾਈ। ਇਹਦੇ ਜ਼ਿਆਦੇ ਨਾ ਮਗਰਾੜ ਬਹੁਤ ਖਰਾਬ ਸੀ, ਮਗਰਾੜਾਂ ਤੇ ਨਾ ਦੇ ਆਪਾਂ ਆਹ ਟੇਪ ਕਰਵਾਈ ਹੋਈ ਸੀ, ਜਿਹੜੀ ਉਹ ਹੁੰਦੀ ਨਹੀਂ ਵੀ ਪਹਿਲਾਂ ਪਹਿਲਾਂ ਕਮਲਿਆਂ ਵਾਂਗੂ ਕਰਵਾਤੀਆਂ ਸੀ ਉਦੋਂ। ਆਹ ਦੇ, ਆਹ ਟੇਪ ਕਰਵਾਈ ਹੋਈ ਸੀ। ਆਹ ਦੇ, ਇਹ ਬਹੁਤ ਦੋ ਟਰੈਕਟਰਾਂ ਜਿੰਨਾ ਟਾਈਮ ਲੱਗਿਆ ਇਹਦੀ ਟੇਪ ਲਾਉਣ ਨੂੰ। ਮਗਰਾੜ ਐਨ ਬਣ ਗਏ ਨਵੇਂ ਜਮਾਂ ਹੀ। ਬੁਲਟ ਵੀ ਆਪਣਾ ਕਰਵਾਤਾ, ਬੁਲਟ ਐਨ ਨਵਾਂ ਨਕੋਰ ਬਣ ਗਿਆ ਬੁਲਟ ਆਪਣਾ। ਲੈ ਦੇਖੋ ਚਮਕਦਾ ਕਿੰਨਾ। ਹਾਂ, ਬਾਹਲਾ ਚਾਅ ਬੁਲਟ ਦਾ ਹੋਇਆ ਆਪਾਂ ਨੂੰ ਵੀ ਬੁਲਟ ਬਾਹਲਾ ਵਧੀਆ ਬਣ ਗਿਆ ਮੇਰਾ, ਕਿਉਂਕਿ ਜ਼ਿਆਦਾਤਰ ਤਾਂ ਇਹ ਤੇ ਹੀ ਰਹਿਣਾ।